ਘੁਮਾ ਲਓ ਪਿੱਛੇ ਲਾਈਟ ਪੈ ਰਹੀ ਆ।
ਕਰਾਰਨਾਮਾ ਹੀ ਦਿੰਦੇ ਆ ਤੇ ਬੁੱਧਵਾਰ ਕਹਿੰਦੇ ਵੀ ਆਣ ਕੇ ਤੁਸੀਂ ਵੀ ਆਣ ਕੇ ਤੇ ਅਸੀਂ ਵੀ ਗੱਲਬਾਤ ਕਰਾਂਗੇ, ਪਰ ਇਹਨਾਂ ਨੇ ਕੋਈ ਗੱਲ ਨਹੀਂ ਕਰਨੀ।
ਠੀਕ ਹੈ।
ਇਹ ਬਾਹਰੋਂ ਆਇਆ, ਇਹ ਹੁਣ ਆਪਾਂ ਨੂੰ ਨਹੀਂ ਪਤਾ ਜੀ ਕੱਲ੍ਹ ਨੂੰ ਫਲੈਟ ਪਰਸੋਂ ਨੂੰ ਇਹਨਾਂ ਨਿਕਲ ਜਾਣਾ।
ਤੇ ਹੁਣ ਪੁਲਿਸ ਆਈ ਸੀਗੀ, ਕੀ ਮਾਮਲਾ ਕਿੱਥੇ ਨਿਬੜਿਆ?
ਅਸੀਂ ਪੁਲਿਸ ਆਈ ਸੀ, ਉਹ ਇਹੀ ਕਹਿ ਰਹੀ ਆ ਪੁਲਿਸ ਬਈ ਤੁਹਾਡਾ ਲੈਣ ਦੇਣ ਇੱਥੇ ਨਹੀਂ ਆ, ਮਾਡਲ ਟਾਊਨ ਆ। ਅਸੀਂ ਉੱਥੇ ਵੀ ਆਪਦੀ ਕਰਾਵਾਂਗੇ ਕਾਰਵਾਈ ਜੋ ਵੀ ਹੋਈ। ਅਸੀਂ ਪਰ ਪਹਿਲਾਂ ਜਲੰਧਰ ਕਰਾਈ ਕਾਰਵਾਈ, ਪਰ ਉੱਥੋਂ ਕੋਈ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ। ਕਿੰਨੀ ਰਕਮ ਹੈ ਤੁਹਾਡੀ?
ਸਾਡੀ 30 ਲੱਖ 26 ਹਜ਼ਾਰ ਹੈ ਜੀ।
ਇਹ ਸਾਰਾ ਕੈਸ਼ ਦਿੱਤਾ ਸੀਗਾ?
ਨਹੀਂ, 22 ਲੱਖ ਕੈਸ਼ ਆ, ਬਾਕੀ ਬੈਂਕਾਂ 'ਚ ਆ।
ਬਾਕੀ ਠੀਕ ਹੈ। ਤੇ ਤੁਸੀਂ ਜਾਣਾ ਕਿਹੜੀ ਜਗ੍ਹਾ ਸੀਗਾ?
ਕੈਨੇਡਾ ਦਾ ਹੀ।
ਕੈਨੇਡਾ। ਤੇ ਹੁਣ ਤੁਹਾਨੂੰ ਟਾਲ ਮਟੋਲ ਕੀਤਾ ਜਾ ਰਿਹਾ?
ਕੋਈ ਸਾਨੂੰ ਉਹਦਾ ਪੈਸਿਆਂ ਤੇ ਆਉਣ ਨਹੀਂ ਡਏ। ਉਹ ਕਹਿੰਦੇ ਸਾਰਾ ਲੱਖ ਰੁਪਇਆ ਆਇਆ ਵਾ ਤੇ ਇੱਧਰ ਦਾ ਕੋਈ ਠਾਹ ਪਤਾ ਨਹੀਂ, ਬਾਹਰ ਨਹੀਂ ਸੁੱਟ ਜਾਣੇ ਉਹ।
ਬੰਦੇ ਦਾ ਇੱਧਰ ਦਾ ਕੋਈ ਥਾਂ ਨਹੀਂ, ਪਤਾ ਨਹੀਂ ਕੁਛ ਨਹੀਂ ਬੰਦੇ ਦਾ।
ਹੁਣ ਉਹ ਚਲਾ ਗਿਆ, ਹੁਣ ਆਪਣੇ ਹੱਥ ਨਹੀਂ ਆਉਣਾ, ਮੈਂ ਦੱਸਤਾ ਤੁਹਾਨੂੰ।
ਜੇ ਬੁੱਧਵਾਰ ਨਹੀਂ ਆਉਂਦਾ ਫਿਰ?
ਬੁੱਧਵਾਰ ਨਹੀਂ ਆਉਂਦਾ ਪਿਆ ਸਾਰੇ ਇਹਦਾ ਘਰ ਦਾ ਘਰੋਂ ਕਰਾਂਗੇ।
ਤੇ
ਇਹਦੇ ਲੁਧਿਆਣੇ ਵੀ ਰਿਹਾਇਸ਼ ਆ, ਜੰਡਿਆਲੇ ਗੁਰੂ ਵੀ ਆ।
ਲੋਕਾਂ ਨੂੰ ਵੀ ਇਹੀ ਸਾਡਾ ਆਦੇਸ਼ ਆ ਕਿ ਤੁਸੀਂ ਬਾਈ ਨਾ ਇਹ ਜਿਹੇ ਚੱਕਰ 'ਚ ਫਸੋ।
ਅੱਛਾ, ਹੁਣ ਕੀ ਗੱਲਬਾਤ ਬਣੀ ਹੁਣ ਐਂਡ?
ਹੁਣ ਉਹ ਪੁਲਿਸ ਆਈ ਸੀ, ਉਹ ਕਹਿ ਰਹੀ ਕਿ ਇਕਰਾਰਨਾਮਾ ਕਰਦੇ ਅਸੀਂ, ਇਹ ਬੈਠਣਗੇ ਤੁਹਾਡੇ ਨਾਲ ਗੱਲਬਾਤ ਨਿਬੇੜਨਗੇ।
ਇੱਕ ਸਾਬਕਾ ਏਸੀਪੀ ਨਾਲ ਬੈਠਾ ਸੀ, ਉਹਦਾ ਕੀ ਰੋਲ ਆ ਵਿੱਚ?
ਠੀਕ ਹੈ।
ਉਹ ਡੀਐਸਪੀ ਅਰਨਧੀਰ ਸਿੰਘ, ਉਹ ਇਹਨਾਂ ਨੇ ਇਸ ਮੋਹਰੇ ਸਿੱਖਾਂ ਨੂੰ ਬਿਠਾਇਆ ਕਿ ਕੋਈ ਜਿਹਦਾ ਜ਼ਿਆਦਾ ਲੈਣ ਦੇਣਾ ਜਾਂ ਉਹੀ ਉਹਨਾਂ ਦਾ ਸਿਰੇ ਨਹੀਂ ਗੱਲ ਲਾਉਣ ਦਿੰਦੇ, ਉਹ ਪ੍ਰੈਸ਼ਰ ਪਾ ਦਿੰਦੇ ਪਿੱਛੋਂ।
ਮਤਲਬ ਡਰਾਵਾ ਦਿੰਦੇ ਆ ਪੁਲਿਸ ਚੋਂ।
ਹਾਂਜੀ, ਉਹ ਕਹਿੰਦੇ ਤੁਹਾਡੇ ਜਿੱਥੇ ਤੱਕ ਜਾਣਾ ਚੱਲ ਜਾਓ, ਕੋਈ ਕਾਰਵਾਈ ਨਹੀਂ ਤੁਹਾਡੀ ਅਸੀਂ ਹੋਣ ਦੇਵਾਂਗੇ ਜਾਂ ਕਿੱਦਾਂ।
ਠੀਕ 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 ਹੈ।
ਸੈਮੀਨਾਰ ਸੀ।
ਜੀ ਜੀ।
ਮੈਂ ਕੈਨੇਡਾ ਦਾ ਲਾਇਸੈਂਸਡ ਇਮੀਗ੍ਰੇਸ਼ਨ ਦਾ ਉਹਨਾਂ ਦਾ ਬੰਦਾ, ਕੈਨੇਡੀਅਨ ਸਿਟੀਜ਼ਨ ਹਾਂ ਮੈਂ।
ਠੀਕ ਹੈ। ਜੀ
ਇੱਥੇ ਸੈਮੀਨਾਰ ਸੀਗਾ ਮੇਰਾ ਕੈਨੇਡਾ ਤੋਂ।
ਜੀ।
ਇੱਥੋਂ ਦਾ ਕੋਈ ਕਿਸੇ ਬੰਦੇ ਨੇ ਸਾਡਾ ਆਫਿਸ ਦੇ ਵਿੱਚ ਐਪਲੀਕੇਸ਼ਨ ਲਗਾਈ ਸੀ, ਉਹਦੀ ਐਪਲੀਕੇਸ਼ਨ ਨੂੰ ਸਟੇਟ ਨੇ ਨੋਮੀਨੇਟ ਕਰਤਾ, ਸਟੇਟ ਵੱਲੋਂ ਅਪਰੂਵ ਹੋ ਗਈ।
ਜੀ
ਪੀਆਰ ਦੀ ਐਪਲੀਕੇਸ਼ਨ ਹਾਲੇ ਪੈਂਡਿੰਗ ਹੈ।
ਜੀ।
ਇਮੀਗ੍ਰੇਸ਼ਨ ਦਾ ਕੋਈ ਵੀ ਜਿਹੜਾ ਕਾਰਨ ਹੈ, ਅਸੀਂ ਉਹਨੂੰ
ਇੱਕ ਮਿੰਟ ਯਾਰ,
ਪਿੱਛੋਂ ਯਾਰ ਹੋ ਗਿਆ।
ਅਸੀਂ ਉਹਨੂੰ ਹੈਂਡਲ ਨਹੀਂ ਕਰ ਸਕਦੇ। ਅਸੀਂ ਇਮੀਗ੍ਰੇਸ਼ਨ ਦੇ ਵਿੱਚ ਜੇਕਰ ਕੋਈ ਡਿਲੇ ਹੁੰਦੀ ਹੈ ਜਾਂ ਕੋਈ ਚੀਜ਼ ਹੁੰਦੀ ਹੈ, ਅਸੀਂ ਉਹਨੂੰ ਹੈਂਡਲ ਨਹੀਂ ਕਰ ਸਕਦੇ।
ਕੀ ਕਰਦਾ ਯਾਰ ਥੱਪੜ?
ਸੋ ਬੇਸਿਕਲੀ ਪੀਆਰ ਦੀ ਫਾਈਲ ਲੱਗੀ ਹੋਈ ਹੈ,
ਉਹ ਯਾਰ ਨਾ ਕਰੋ ਭਾਜੀ।
ਭਾਜੀ, ਤੁਹਾਨੂੰ ਦੇ ਦਾਂਗੇ ਅਸੀਂ, ਤੁਹਾਨੂੰ ਦੇ ਦਾਂਗੇ, ਤੁਹਾਨੂੰ ਦੇ ਦਾਂਗੇ।
ਉਹਦਾ ਰਿਜ਼ਲਟ ਹੀ ਆਇਆ, ਉਹਦੀ ਵੇਟ ਕਰ ਰਹੇ ਹਾਂ।
ਪਿੱਛੇ ਕਰ ਲਓ ਫੋਨ ਚ।
ਫਿਰ ਉਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਆਪਾਂ
ਭਾਜੀ, ਆਪਣਾ ਜਲੰਧਰ ਕਿਹੜੀ ਜਗ੍ਹਾ ਆਫਿਸ ਹੈ ਔਰ ਕਿਸ ਨਾਮ ਤੋਂ ਆਫਿਸ ਹੈ?
ਐਕਮੀ ਵੀਜ਼ਾ ਦੇ ਨਾਮ ਦੇ ਉੱਪਰ ਆਫਿਸ ਹੈ ਜੀ।
ਕਿਹੜੀ ਜਗ੍ਹਾ?
ਸਰ, ਕਿੰਨੇ ਦੀ ਫਰੋਡ?
ਸਰ, ਕਿੰਨੇ ਰੁਪਏ ਦਾ ਮਤਲਬ ਇਹ ਹੈ?
ਕਿੰਨੇ ਫਰੋਡ ਹੋਇਆ ਜੀ?
Thank you ਯਾਰ, ਹੋ ਗਈ ਗੱਲ, ਹੁਣ ਆਪਾਂ ਹੋ ਗਈ ਗੱਲ।
ਕਰੋ ਆਰੋਪ ਲਾ ਰਹੇ ਨੇ। 31 ਲੱਖ ਦਾ ਤੁਹਾਡੇ ਤੇ ਫਰੋਡ ਦਾ ਆਰੋਪ ਆ। 31 ਲੱਖ ਦੀ ਫਰੋਡ ਤੇ ਪੈਸੇ ਮਿਲ ਜੂਗੇ ਸਾਨੂੰ?
ਹੋ ਗਈ ਆ ਗੱਲ ਹੁਣ।
ਨਹੀਂ, 31 ਲੱਖ ਦਾ ਫਰੋਡ ਕੀਤਾ।
ਹਾਂਜੀ ਹਾਂਜੀ।
ਜੀ ਜੀ।
ਜੀ, ਇਹ ਸਾਡਾ ਨਹੀਂ ਹੈਗਾ ਲੁਧਿਆਣੇ ਦਾ। ਉਹਨਾਂ ਦਾ ਇੱਥੇ ਪੈਸੇ ਦਾ ਲੈਣ ਦੇਣ ਹੋਇਆ ਸੀਗਾ ਜਲੰਧਰ।
ਜੀ ਜੀ।
ਸੀਪੀ ਸਾਹਿਬ ਕੋਲ ਜਲੰਧਰ ਕੰਪਲੇਂਟ ਚੱਲਦੀ ਇਹਨਾਂ ਦੀ।
ਠੀਕ ਹੈ।
ਇਹਨਾਂ ਨੇ ਆਪਸ ਵਿੱਚ ਹੀ ਦੋਨਾਂ ਪਾਰਟੀਆਂ ਨੇ ਮਿਲ ਕੇ ਇਕਰਾਰਨਾਮਾ ਕਰ ਲਿਆ ਵੀ ਅਸੀਂ ਆਪਣੇ ਦਫ਼ਤਰ ਬਹਿ ਕੇ ਕਰ ਲਾਂਗੇ ਸਮਝੌਤਾ।
ਠੀਕ ਹੈ। ਲੈਣ ਦੇਣ ਸੀ ਪੈਸੇ ਦਾ?
ਪੈਸੇ ਦਾ ਲੈਣ ਦੇਣ ਸੀ ਜਲੰਧਰ ਦਾ।
ਹੁਣ ਟਾਈਮ ਸਮਾਂ ਦਿੱਤਾ ਗਿਆ?
ਜਲੰਧਰ ਸਮਾਂ ਇਹ ਦਿੱਤਾ ਹੈ ਆਪਣੀ ਬੁੱਧਵਾਰ ਦਾ।
ਕਿੰਨਾ ਸਮਾਂ? ਔਰ ਕਿਹੜੀ ਜਗ੍ਹਾ?
ਕੈਨੇਡਾ ਭੇਜਣ ਲਈ ਪੈਸੇ
ਦਫ਼ਤਰ
ਹਾਂ, ਠੀਕ ਹੈ।
ਲਏ ਸੀ।
ਦਫ਼ਤਰ ਨਹੀਂ, ਪੈਸਿਆਂ ਦੇ ਬਾਰੇ ਸਾਨੂੰ ਪੈਸਿਆਂ ਦਾ ਨਹੀਂ ਵਿੱਚ ਹੈਗਾ ਸਾਡੇ ਨਾਲ। ਜਲੰਧਰ ਦਿੱਤੇ ਉਹਨਾਂ ਨੇ।
ਠੀਕ ਹੈ, ਠੀਕ ਹੈ।
ਲੁਧਿਆਣੇ ਕੋਈ ਪੈਸਾ ਲੈਣ ਦੇਣ ਨਹੀਂ।